ਪਰਮ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਸ਼ਬਦ ਬ੍ਰਹਮ ਸਤਿਗੁਰੂ ਜੁਗੋ ਜੁਗ ਅਟਲ ਵਾਲੀਏ ਕੁਲ ਕਾਇਨਾਤ ਸ਼ਬਦਾਏ ਮੁਅੱਜ਼ਮ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਮੁਬਾਰਕ ਗੋਦ ਦੇ ਅੰਦਰ ਸ਼ੁਭਾਇਮਾਨ ਸਤ ਸੰਗੀ ਜਨੋ, ਬੜੇ ਹੀ ਵੱਡੇ ਭਾਗਾਂ ਵਾਲੇ ਹਾਂ ਜੋ ਕਿ ਸਤਿਗੁਰਾਂ ਦੀ ਪਾਵਨ ਗੋਦ ਦੇ ਅੰਦਰ ਬੈਠ ਕਰਕੇ ਸੰਧਿਆ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਸੋ ਚੱਲ ਰਹੇ ਲੜੀਵਾਰ ਇਤਿਹਾਸਿਕ ਵਿਚਾਰਾਂ ਦੇ ਅਧੀਨ ਪਿਛਲੇ ਦੀਵਾਨਾਂ ਦੇ ਅੰਦਰ ਆਪ ਸਭ ਜੀ ਨੇ ਸਰਵਣ ਕੀਤਾ ਸੀ। ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ ਦੀ ਗੱਲ ਨਾ ਮੰਨਦਿਆਂ ਹੋਇਆਂ ਭਾਈ ਮਰਦਾਨਾ ਨਗਰ ਦੇ ਅੰਦਰ ਭੋਜਨ ਲੱਭਣ ਵਾਸਤੇ ਚਲਾ ਜਾਂਦਾ। ਸਤਿਗੁਰਾਂ ਨੇ ਬੜਾ ਰੋਕਿਆ, ਭਾਈ ਮਰਦਾਨੇ ਨੇ ਇੱਕ ਨਾ ਮੰਨੀ, ਨਗਰ 'ਚ ਗਿਆ। ਨਗਰ ਦੇ ਵਿੱਚ ਵਿਚਕਾਰ ਜਦੋਂ ਪਹੁੰਚਦਾ ਹੈ, ਭੋਜਨ ਦੀ ਮੰਗ ਕਰਦਾ ਹੈ। ਚਾਰ ਇਸਤਰੀਆਂ ਨੇ, ਉਹਨਾਂ ਨੇ ਜਾਦੂ ਮੰਤਰਾਂ ਦੇ ਨਾਲ ਇੱਕ ਨੇ ਭਾਈ ਮਰਦਾਨੇ ਦੇ ਗਲ ਦੇ ਵਿੱਚ ਰੱਸੀ ਪਾ ਲਈ, ਇੱਕ ਨੇ ਮੰਤਰ ਬਨ ਪੜ੍ਹ ਕੇ ਭੇਡੂ ਬਣਾ ਦਿੱਤਾ। ਜਦੋਂ ਭਾਈ ਮਰਦਾਨਾ ਭੇਡੂ ਬਣ ਜਾਂਦਾ ਹੈ, ਫਿਰ ਤਰਲੇ ਕਰਦਾ ਹੈ ਗੁਰੂ ਨਾਨਕ ਦੇ, ਆਵਾਜ਼ਾਂ ਮਾਰਦਾ ਏ, ਚਾਰੇ ਪਾਸੇ ਵਹਿੰਦਾ ਏ। ਬੋਲ ਕਿਹੜੇ ਨੇ ਜੀ ਭੇਡੂ ਦੇ? ਭੈਂ ਭੈਂ, ਉਹੀ ਆਵਾਜ਼ਾਂ ਮਾਰਦਾ, ਖੁਰ ਮਾਰਦਾ ਏ, ਬੜੇ ਯਤਨ ਕਰਦਾ ਕਿਵੇਂ ਆਜ਼ਾਦ ਹੋਵਾਂ। ਸੋਚਦਾ ਕੋਈ ਗੁਰੂ ਨਾਨਕ ਨੂੰ ਜਾ ਕੇ ਦੱਸ ਦਵੇ ਮੇਰੇ ਮਨ ਦੇ ਹਾਲਾਤ ਕੀ ਨੇ, ਮੇਰੇ ਬਾਰੇ ਗੁਰੂ ਨਾਨਕ ਨੂੰ ਕੋਈ ਜਾ ਕੇ ਦੱਸ ਦਵੇ। ਸਤਿਗੁਰੂ ਮਹਾਰਾਜ ਅੰਤਰਜਾਮੀ ਸਾਰਾ ਕੁਝ ਭਾਖ ਲੈਂਦੇ ਨੇ।
ਮਰਦਾਨੇ ਦੇ ਹਾਲਾਤ ਸਤਿਗੁਰਾਂ ਵੇਖੇ, ਬਾਲੇ ਨੂੰ ਕਹਿੰਦੇ, ਚੱਲ ਬਾਲਿਆ, ਨਾਲ ਆਏ ਦੀ ਲੱਜ ਰੱਖਣੀ ਪੈਣੀ ਹੈ, ਨਾਲ ਆਇਆ ਹੈ ਆਪਣੇ ਆਪਾਂ ਨੂੰ ਉਹਦੀ ਲੱਜ ਰੱਖਣੀ ਪੈਣੀ ਆ। ਸਤਿਗੁਰੂ ਬਾਲੇ ਨੂੰ ਨਾਲ ਲੈ ਕਰਕੇ ਜਦੋਂ ਨਗਰ ਦੇ ਵਿਚਕਾਰ ਪਹੁੰਚਦੇ ਨੇ, ਉਥੋਂ ਉਹੀ ਇਸਤਰੀਆਂ ਦੌੜੀਆਂ ਵੇਖ ਕੇ ਗੁਰੂ ਨਾਨਕ ਵੱਲ। ਇੱਕ ਦੌੜੀ ਆਈ ਆ ਰੱਸੀ ਲੈ ਕੇ, ਇੱਕ ਮੰਤਰ ਪੜ੍ਹਦੀ ਆਈ ਹੈ। ਪਹਿਲੀ ਆਈ ਹੈ, ਸਤਿਗੁਰਾਂ ਦੇ ਉਹ ਮੰਤਰ ਜਿਹੜੇ ਪੜ੍ਹਦੀ ਪਈ ਸੀ ਉਹ ਮੰਤਰ ਪੁੱਠੇ ਪੈ ਗਏ। ਵੇਂਦਿਆਂ ਸਾਰ ਉਹ ਮੇਢੀ ਭੇਡ ਬਣ ਗਈ, ਦੂਜੀ ਕੁੱਕਰੀ ਬਣ ਗਈ, ਕੁੱਤੀ ਬਣ ਗਈ ਦੂਜੀ। ਦੂਜੀਆਂ ਦੋ ਸੀ, ਉਹ ਇਹ ਵੇਂਦਿਆਂ ਸਾਰ ਹੀ ਭੱਜ ਗਈਆਂ, ਉਹਨਾਂ ਨੂੰ ਥਾਂ ਟਿਕਾਣਾ ਨਾ ਲੱਭਿਆ। ਇਹ ਕੌਤਕ ਮਰਦਾਨਾ ਵੇਖਦਾ ਹੈ, ਬੜਾ ਖੁਸ਼ ਹੁੰਦਾ ਕਿ ਗੁਰੂ ਨਾਨਕ ਆ ਗਏ, ਆ ਗਏ ਆ, ਮੈਨੂੰ ਹੁਣ ਛੁਡਾ ਲੈਣਗੇ। ਇਸ ਤੋਂ ਬਾਅਦ ਕੀ ਵਾਪਰਦਾ ਹੈ, ਆਓ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਨਾਲ ਸਾਂਝ ਬਣਾਇਓ। ਬੜੇ ਹੀ ਅਦਬ ਸਤਿਕਾਰ ਦੇ ਨਾਲ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿਤ ਬੋਲੇ ਤਬ ਨਾਨਕ ਜੀ, ਜਾਓ ਅਬ ਬਾਲਾ ਤੁਮ ਕੰਠ ਮਰਦਾਨੇ ਤੇ ਕੀ ਤੋਰ ਡਾਰ ਬੰਦਨਾ। ਕਹਿੰਦੇ ਗੁਰੂ ਨਾਨਕ ਮਹਾਰਾਜ ਬਾਲੇ ਨੂੰ ਕਹਿੰਦੇ, ਬਾਲਿਆ ਜਾਂ ਮਰਦਾਨੇ ਦੇ ਨੇੜੇ ਉਹਦੇ ਗਲ ਦੇ ਵਿੱਚੋਂ ਰੱਸੀ ਖੋਲ, ਉਹਨੂੰ ਆਜ਼ਾਦ ਕਰ ਦੇ। ਆਇਸ ਕੋ ਪਾਏ ਤਤ ਕਾਲ ਟਿਗ ਜਾਏ ਕਰ ਕੰਠ ਜੇ ਉਤੰਤ ਸੋ ਕੀਨੋ ਹੈ ਨਿਕੰਦਨਾ। ਕਹਿੰਦੇ ਮੈਂ ਹੁਕਮ ਮੰਨ ਕੇ ਸਤਿਗੁਰਾਂ ਦਾ ਜਾ ਕੇ ਉਹ ਰੱਸੀ ਹੈ ਤੰਤ ਹੈ ਜਿਹੜਾ ਉਹ ਖੋਲ ਦਿੱਤਾ, ਉਹ ਲਾਹ ਦਿੱਤੀ ਹੈ ਰੱਸੀ। ਕਹਿੰਦੇ ਉਹ ਰੱਸੀ ਜਦੋਂ ਸਤਿਗੁਰੂ ਮਹਾਰਾਜ ਨੇ ਲਾਹ ਵਹਾ ਦਿੱਤੀ ਹੈ ਭਾਈ ਮਰਦਾਨੇ ਦੇ ਕੋਲੋਂ, ਤੇ ਮਾਨਵ ਕੀ ਦੇਹ ਭਈ ਫੇਰ ਮਰਦਾਨੇ ਹੂੰ ਕੀ ਆਏ ਗੁਰ ਪੂਰਨ ਕੋ ਕੀਨ ਤਬ ਬੰਦਨਾ। ਭਾਈ ਮਰਦਾਨੇ ਦੀ ਫਿਰ ਦੇਹ ਮਾਨਵ ਭਾਵ ਬੰਦਿਆਂ ਵਾਲੀ ਫਿਰ ਬਣ ਗਈ, ਭੇਡੂ ਤੋਂ ਇਨਸਾਨ ਬਣ ਗਏ। ਤੇ ਜਦੋਂ ਇਨਸਾਨ ਬਣਦੇ ਆ ਤੇ ਫਿਰ ਸਤਿਗੁਰੂ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕਰਦੇ। ਕਹਿੰਦੇ ਵੱਡੀ ਜੋ ਭਲਾਈ, ਵੱਡੀ ਜੋ ਭਲਾਈ ਤਿਨ ਮਾਹਿ ਲੀਹੇ ਬਿਹਰਤ, ਸੂਦੋ ਮਨ ਮੇਰੋ ਜਾਨੋ ਛੰਦ ਬੰਦਨਾ।
ਭਾਈ ਮਰਦਾਨਾ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕੀਤੀ ਹੈ, ਮੈਨੂੰ ਵੱਡੀਆਂ ਬਲਾਵਾਂ ਵਿੱਚੋਂ ਤੁਸੀਂ ਬਚਾ ਲਿਆ। ਮੈਂ ਕਹਿੰਦੇ ਅਣਜਾਣ ਹਾਂ, ਮੇਰਾ ਮਨ ਸਿੱਧਾ ਜਿਹਾ ਹੈ, ਮੈਨੂੰ ਵਲ ਛਲ ਨਹੀਂ ਆਉਂਦਾ, ਮੈਨੂੰ ਫਰੇਬ ਕਰਨਾ ਆਉਂਦਾ ਹੀ ਨਹੀਂ ਹੈ, ਤੁਸੀਂ ਮੈਨੂੰ ਆ ਕੇ ਕਿਰਪਾ ਕਰਕੇ ਬਚਾ ਲਿਆ। ਨਾਨਕ ਬਖਾਨਾ ਸੁਨ ਕਾਨ ਮਰਦਾਨਾ। ਗੁਰੂ ਨਾਨਕ ਮਹਾਰਾਜ ਕਹਿੰਦੇ, ਮਰਦਾਨਿਆ ਧਿਆਨ ਦੇ ਨਾਲ ਸੁਣ। ਨਹਿ ਬੈਨ ਮਮ ਮਨ ਤੁਮ ਕਰੀ ਮਨ ਪਾਈਐ। ਤੂੰ ਮੇਰੀ ਗੱਲ ਨਹੀਂ ਮੰਨੀ ਨਾ, ਆਪਣੀ ਮਨ ਮਰਜ਼ੀ ਤੂੰ ਕੀਤੀ ਆ। ਭਣਤ ਪਰਸਪਰ ਐਸੇ ਹੀ ਬਚਨ ਗੁਰੂ ਤਾਹੇ ਕਾਲ ਵਿਖੇ ਕੰਤ ਅੰਗਣਾ ਕੇ ਆਈਐ। ਕਹਿੰਦੇ ਜਿਹੜਾ ਇਵੇਂ ਹੀ ਹੈ ਜਿਹੜਾ ਗੁਰੂ ਦੀ ਗੱਲ ਮੋੜ ਦਿੰਦਾ ਹੈ ਨਾ, ਤੇ ਗੁਰੂ ਦੇ ਹੁਕਮਾਂ ਨੂੰ ਪਾਸੇ ਲਾਂਭੇ ਕਰ ਦਿੰਦਾ ਹੈ। ਤੂੰ ਵੀ ਐਵੇਂ ਹੀ ਪਾਸੇ ਕਰਕੇ ਆਇਆ ਤੇ ਆ ਕੇ ਫਸ ਗਿਆ ਭੈੜੀਆਂ ਇਸਤਰੀਆਂ ਦੇ ਵਿੱਚ, ਤੂੰ ਉਹਨਾਂ ਦੇ ਵਿੱਚ ਫਸ ਗਿਆ। ਕਹਿੰਦੇ ਦੌਰ ਕਰ ਕੂਕਰੀ ਔਰ ਮੇਢੀ ਗਈ ਪਤੀ ਪਾਸ, ਗੁਰੂ ਦਿਸ਼ ਹੋਏ ਬਾਰ ਬਾਰ ਤਾਂ ਬਤਾਈਆ। ਕਹਿੰਦੇ ਜਿਹੜੀ ਬਕ ਮੇਢੀ, ਇੱਕ ਜਿਹੜੀ ਭੇਡ ਬਣੀ, ਇੱਕ ਕੂਕਰੀ ਬਣੀ, ਇਹ ਵੀ ਦੋਵੇਂ ਜਣੀਆਂ ਦੌੜ ਕੇ ਆਪਦੇ ਪਤੀਆਂ ਦੇ ਕੋਲ ਜਾਂਦੀਆਂ, ਉਹਨਾਂ ਨੂੰ ਜਾ ਕੇ ਗੁਰੂ ਨਾਨਕ ਵੱਲ ਇਸ਼ਾਰਾ ਕਰ ਕਰ ਦੱਸਦੀਆਂ, ਬੋਲ ਨਹੀਂ ਸਕਦੀਆਂ ਨਾ। ਕਹਿੰਦੇ ਬੋਲਣ ਕੀ ਬੋਲਣ ਸ਼ਕਤ ਨਹੀਂ ਇਤ ਉਤ ਦੌਰੇ ਫਿਰੈ, ਲਾਗੁਲ ਹਿਲਾਏ ਫੁਰਾਏ ਸਮਝਾਈਆ। ਕਹਿੰਦੇ ਬੋਲਣ ਦੀ ਸ਼ਕਤੀ ਨਹੀਂ ਹੈ, ਇੱਧਰ ਉੱਧਰ ਦੌੜੀਆਂ ਫਿਰਦੀਆਂ, ਪੂਛਾਂ ਹਿਲਾਉਂਦੀਆਂ ਫਿਰਦੀਆਂ ਨੇ ਤੇ ਫੇਰ ਨਾਲ ਕੂਕਾਂ ਮਾਰਦੀਆਂ ਫਿਰਦੀਆਂ, ਸਮਝਾਉਂਦੀਆਂ ਆਪਣੇ ਪਤੀਆਂ ਨੂੰ। ਕਹਿੰਦੇ ਤੀਏ ਨਿਜ ਦੇਖ ਕਰ ਚਿੰਤ ਮੈਂ ਵਿਸ਼ੇਖ ਭਏ, ਜਾਣੇ ਕਲਾਵਾਨ ਇਹ ਸੰਤ ਕੋ ਆਈਆ। ਪਤੀਆਂ ਨੇ ਨਾ ਆਪਣੀਆਂ ਪਤਨੀਆਂ ਦੇ ਹਾਲਾਤ ਵੇਖ ਕਰਕੇ ਉਹ ਗੁਰੂ ਨਾਨਕ ਨੂੰ ਵੇਖ ਕੇ ਸਮਝ ਗਏ ਕਿ ਇਹ ਕੋਈ ਕਲਾਵਾਨ ਸੰਤ ਆਇਆ, ਕੋਈ ਮਹਾਂਪੁਰਸ਼ ਆਇਆ ਹੈ। ਟਾਮਨ ਹੈ ਕੀਨੋ ਇਨ ਪਇਓ ਵਿਪਰੀਤ ਸੋ, ਕੂਕਰੀ ਔਰ ਮੇਢੀ ਬਨ ਮਨ ਦੁੱਖ ਪਾਈਆ। ਕਹਿੰਦੇ ਇਹਨਾਂ ਨੇ ਜਿਹੜਾ ਟੂਣਾ ਟੱਪਾ ਕੀਤਾ ਹੋਣਾ ਏ, ਉਹ ਇਹਨਾਂ ਤੇ ਪੁੱਠਾ ਪੈ ਗਿਆ, ਤੇ ਇਸ ਕਰਕੇ ਇੱਕ ਕੂਕਰੀ ਤੇ ਇੱਕ ਮੇਢੀ ਬਣ ਗਈ। ਚਲੇ ਨਹਿ ਜਾਏ ਇਸ ਬਿਧ ਕੀ ਬਣਾਏ ਅਬ, ਕੀਨੀ ਖਤਾ ਜੋ ਲੇਹ ਜਾਤੇ ਬਖਸ਼ਾਈਏ। ਕਹਿੰਦੇ ਆ ਕਿਤੇ ਗੁਰੂ ਨਾਨਕ ਹੁਣ ਚਲੇ ਨਾ ਜਾਣ, ਜਿਹੜੀ ਗਲਤੀ ਕੀਤੀ ਹੈ ਉਹ ਗਲਤੀ ਬਖਸ਼ਾ ਲਈਏ, ਆਪਣੀ ਭੁੱਲ ਬਖਸ਼ਾ ਲਈਏ। ਦੌਰ ਦੋਨੋਂ ਮਰਈ ਚਰਨ ਗਏ ਆਨ ਕਰ, ਭਏ ਮਨ ਦੀਨ ਕੀਨ ਬੇਨਤੀ ਵਡਈਆ। ਕਹਿੰਦੇ ਭਾਈ ਬਾਲਾ ਕਹਿੰਦੇ ਦੋਵੇਂ ਜਣੀਆਂ ਦੌੜ ਕੇ ਮੇਰੇ ਕੋਲ ਆ ਗਈਆਂ।
ਮੇਰੇ ਕੋਲ ਆ ਕੇ ਬੇਨਤੀ ਕਰਨ ਲੱਗੀਆਂ ਨੇ। ਕਹਿੰਦੇ ਬਾਨੀ ਮੈਂ ਬਖਾਨੀ ਜਾਹੋ ਤਾਹੇ ਪਾਸ ਬੰਦ ਪਾਨੀ, ਬਖਸ਼ਨ ਹਾਰ ਸੋ ਖਤਾ ਕੀਨੀ ਜਾਹਿ ਕੀ। ਕਹਿੰਦੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਉਸ ਬਖਸ਼ਣਹਾਰ ਦਾਤੇ ਦੇ ਕੋਲ ਜਾਓ, ਉਹ ਬਖਸ਼ਣਹਾਰ ਹੈ, ਤੁਹਾਡੀਆਂ ਖਤਾ ਤੁਹਾਡੀਆਂ ਗਲਤੀਆਂ ਨੂੰ ਬਖਸ਼ ਦੇਵੇਗਾ। ਗੁਰੂ ਨਾਨਕ ਬਖਸ਼ਣਹਾਰ ਹੈ, ਉਹਦੇ ਚਰਨਾਂ 'ਚ ਬੇਨਤੀ ਕਰ ਲੋ ਜਾ ਕੇ। ਕਹਿੰਦੇ ਧਾਏ ਕਰ ਪਾਏ ਗਏ ਜਾਏ ਗੁਰੂ ਨਾਨਕ ਕੇ, ਦੂਰ ਅਬ ਕੀਜੈ ਰਿਸ ਕੀਨੀ ਜੋ ਗੁਨਾਹ ਕੀ। ਜਾ ਕੇ ਦੌੜ ਕੇ ਗੁਰੂ ਨਾਨਕ ਦੇ ਚਰਨੀਂ ਪੈ ਗਈਆਂ। ਕਹਿੰਦੀਆਂ ਸਤਿਗੁਰੂ ਗੁੱਸਾ ਦੂਰ ਕਰੋ, ਆਪਣਾ ਰੋਸ ਦੂਰ ਕਰੋ, ਸਾਨੂੰ ਬਖਸ਼ ਦਵੋ, ਸਾਡੀ ਜੋ ਖਤਾ ਹੋ ਗਈ ਹੈ। ਜੋ ਖਤਾ ਕੁਚੀਲ ਨਹਿ ਜਾਣਤ ਹੈ ਸੰਤ ਸ਼ੀਲ, ਭੂਲੀ ਮਤ ਸਦਾ ਜਿਨ ਕਾਮ ਭੋਗ ਚਾਹੇ ਕੀ। ਕਹਿੰਦੇ ਇਹ ਕੁਚੀਲ ਮਤ ਵਾਲੀਆਂ ਇਸਤਰੀਆਂ ਨੇ ਗੁਰੂ ਨਾਨਕ ਦੇ ਸੰਤ ਸੁਭਾਅ ਨੂੰ ਪਛਾਣ ਨਾ ਸਕੀਆਂ, ਗੁਰੂ ਨਾਨਕ ਦੇ ਰੂਪ ਨੂੰ ਪਹਿਚਾਣ ਨਾ ਸਕੀਆਂ। ਕਹਿੰਦੀਆਂ ਇਹ ਗੁਰੂ ਨਾਨਕ ਨੂੰ ਪਹਿਚਾਣ ਨਾ ਸਕੀਆਂ, ਕਿਉਂ? ਕਿਉਂਕਿ ਕਾਮ ਵਾਸ਼ਨਾਵਾਂ ਦੇ ਵਿੱਚ ਗਲਤਾਨ ਰਹੀਆਂ। ਤੇ ਗੁਰਮੁਖੋ, ਜਿਹੜਾ ਬੰਦਾ ਕਾਮ ਵਾਸ਼ਨਾਵਾਂ ਦੇ ਵਿੱਚ ਗਲਤਾਨ ਰਹਿੰਦਾ, ਉਹ ਗੁਰੂ ਨਾਨਕ ਦੀ ਸੁੱਧ ਉਹਨਾਂ ਨੂੰ ਕਦੀ ਨਹੀਂ ਆ ਸਕਦੀ, ਕਦੀ ਵੀ ਉਹਨੂੰ ਗੁਰੂ ਨਾਨਕ ਦੀ ਸੁੱਧ ਨਹੀਂ ਆ ਸਕਦੀ। ਉਹ ਗੁਰੂ ਨਾਨਕ ਦੀ ਮਰਿਆਦਾ ਨੂੰ ਜਿਹੜਾ ਹੁਕਮਾਂ ਨੂੰ ਨਹੀਂ ਮੰਨੇਗਾ। ਕਹਿੰਦੇ ਇਹ ਹਾਲਾਤ ਇਹਨਾਂ ਬੀਬੀਆਂ ਦੇ ਹੋਏ ਪਏ ਸੀ। ਸੰਤ ਸ਼ੀਲ ਭੂਲੀ ਮਤ ਸਦਾ ਜਿਨ ਕਾਮ ਭੋਗ ਚਾਹੇ ਕੀ, ਕਰਮ ਕਮਾਇਓ ਜਸ ਪਾਇਓ ਫਲ ਇਨੈ ਤਸ, ਸਾਧ ਉਪਕਾਰੀ ਹੋਤ ਇੱਛਾ ਨਹਿ ਕਾਹੇ ਕੀ। ਕਹਿੰਦੇ ਜਿਹੜਾ ਇਹਨਾਂ ਨੇ ਮਾੜੇ ਕਰਮ ਕੀਤੇ ਸੀ, ਇਹ ਕਰਮਾਂ ਦੀਆਂ ਸਜ਼ਾਵਾਂ ਸੀ ਇਹਨਾਂ ਦੀਆਂ, ਇਹ ਇਹਨਾਂ ਦੀਆਂ ਸਜ਼ਾਵਾਂ ਸੀ ਕਰਮਾਂ ਦੀਆਂ। ਜਿਹੜੇ ਇਹਨਾਂ ਨੇ ਮਾੜੇ ਕਰਮ ਕੀਤੇ ਇਹਨਾਂ ਨੂੰ ਸਜ਼ਾ ਮਿਲ ਗਈ। ਪਰ ਗੁਰੂ ਨਾਨਕ ਸੰਤ ਸੁਭਾਅ ਹੈ, ਬਖਸ਼ਣਹਾਰ ਨੇ, ਸਤਿਗੁਰੂ ਬਖਸ਼ ਦਿੰਦੇ ਨੇ ਜਿਹੜਾ ਗੁਰੂ ਕੋਲ ਆਪਣੇ ਮਨ ਦੀ ਇੱਛਾ ਲੈ ਕੇ ਆ ਜਾਵੇ। ਕਹਿੰਦੇ ਮੰਦ ਮਤੀ ਮਨ ਮੂਰਖ ਇਹ ਜਿਨ ਸੰਤਨ ਸਿਓ ਉਠ ਟਾਮਨ ਕੀਨਾ। ਕਹਿੰਦੇ ਮੰਦ ਮਤੀ ਦੀਆਂ ਇਹ ਬੀਬੀਆਂ ਜਿਨ੍ਹਾਂ ਨੇ ਉੱਠ ਕੇ ਗੁਰੂ ਨਾਨਕ ਵਰਗੇ ਸੰਤ ਸਰੂਪ ਦੇ ਉੱਤੇ ਜਾਦੂ ਟੂਣਾ ਕਰਨ ਦੀ ਕੋਸ਼ਿਸ਼ ਕੀਤੀ। ਗੁਰਮੁਖੋ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਉਹ ਬਿਰਤੀ ਸੰਤਾਂ ਵਾਲੀ ਹੈ ਨਾ, ਭਲਿਆਂ ਵਾਲੀ ਬਿਰਤੀ ਹੈ। ਲੱਖਾਂ ਯਤਨ ਕੋਈ ਜਾਦੂ ਟੂਣੇ ਕਰਨ ਦਾ ਕਰ ਲਏ, ਨਹੀਂ ਹੁੰਦਾ, ਬਿਰਤੀ ਬਦਲਣੀ ਪੈਣੀ। ਉਹਦੇ ਵਿੱਚ ਸਭ ਤੋਂ ਜ਼ਰੂਰੀ ਹੈ ਬਿਰਤੀ ਦੇ ਵਿੱਚ ਨਿਮਰਤਾ, ਮਿਠਾਸ ਆਪਣੇ ਅੰਦਰ। ਹੁਣ ਹੰਸਾਲੀ ਵਾਲੇ ਮਹਾਂਪੁਰਸ਼ਾਂ ਦਾ ਤੁਸੀਂ ਨਾਮ ਸੁਣਿਆ ਹੀ ਹੋਣਾ, ਉਹ ਦੂਸਰੇ ਦੇ ਦੁੱਖਾਂ ਨੂੰ ਹੀ ਆਪਣੇ ਸਰੀਰ ਤੇ ਲੈ ਲਿਆ ਕਰਦੇ ਸਨ, ਐਸੀ ਉਹਨਾਂ ਦੀ ਬਿਰਤੀ ਸੀ। ਇਹ ਸੰਤ ਸੁਭਾਅ ਹੈ ਕਿ ਦੂਸਰੇ ਦੇ ਦੁੱਖਾਂ ਨੂੰ ਆਪਣੇ ਉੱਤੇ ਲੈਣਾ ਪੈਂਦਾ ਹੈ। ਤੇ ਜਦੋਂ ਇਹ ਸੁਭਾਅ ਬਣ ਜਾਵੇ ਤੇ ਉਦੋਂ ਜਾਦੂ ਟੂਣੇ ਵੀ ਕੰਮ ਕਰਨੇ ਫਿਰ ਬੰਦ ਕਰ।
ਕਹਿੰਦੇ ਗੁਰੂ ਨਾਨਕ ਮਹਾਰਾਜ ਦੇ ਇਸ ਰੂਪ ਨੂੰ ਮੰਦ ਮਤੀਆਂ ਸਮਝ ਨਹੀਂ ਸਕੀਆਂ। ਠੌਰ ਕੁਠਾਰ ਨਾ ਜਾਣਤ ਹੈ ਨਿਤ, ਆਤੁਰ ਕਾਮ ਕੇ ਹੇਤ ਅਦੀਨਾ। ਇਹ ਥਾਂ ਕੁਥਾਂ ਨਹੀਂ ਵੇਂਦੀਆਂ, ਚੰਗੀ ਮਾੜੀ ਜਗ੍ਹਾ ਨਹੀਂ ਵੇਂਦੀਆਂ, ਚੰਗਾ ਮਾੜਾ ਬੰਦਾ ਨਹੀਂ ਸੀ ਵੇਂਦੀਆਂ। ਇਹ ਤਾਂ ਸਿਰਫ ਕਾਮ ਵਾਸ਼ਨਾਵਾਂ ਦੇ ਵਿੱਚ ਗਲਤਾਨ ਸਨ। ਕਾਮ ਵਾਸ਼ਨਾਵਾਂ ਤੋਂ ਭਾਵ ਹੁੰਦਾ ਹੈ ਜੀ, ਵੇਖੋ ਜੀ, ਕਾਮਨਾਵਾਂ ਹੁੰਦੀਆਂ ਮਨ ਦੀਆਂ ਇੱਛਾਵਾਂ। ਹਰੇਕ ਇਨਸਾਨ ਹੁਣ ਸਾਡੇ ਦੇ ਉੱਤੇ ਕੋਈ ਜਾਦੂ ਟੂਣਾ ਕਰੇਗਾ ਵੀ ਨਾ, ਤੇ ਉਹ ਆਪਣੀਆਂ ਕਾਮਨਾਵਾਂ ਦੇ ਕਰਕੇ ਕਰੇਗਾ। ਹੋ ਸਕਦਾ ਸਾਡੇ ਕੋਲੋਂ ਉਹਦਾ ਕੋਈ ਭਸ ਪੂਰਾ ਹੁੰਦਾ ਹੋਵੇ, ਹੋ ਸਕਦਾ ਸਾਨੂੰ ਕੋਈ ਨੁਕਸਾਨ ਪਹੁੰਚਾਉਂਦਾ ਹੋਵੇ, ਹੋ ਸਕਦਾ ਸਾਡੇ ਕਾਰੋਬਾਰ ਨੂੰ ਵੇਖ ਕੇ ਮਨ 'ਚ ਕੋਈ ਈਰਸ਼ਾ ਹੋਵੇ। ਦੇਖੋ, ਇਹ ਬਾਹਰੋਂ ਕੋਈ ਨਹੀਂ ਜੇ ਆਉਂਦਾ, ਈਰਖਾ ਕਰਨ ਵਾਲੇ ਬਾਹਰਲੇ ਹੁੰਦੇ ਆ, ਘਰ ਵਾਲੇ ਹੀ ਹੁੰਦੇ। ਕਹਿੰਦੇ ਇਹ ਈਰਸ਼ਾ ਹੈ ਮਨ ਦੇ ਵਿੱਚ ਜਿਨ੍ਹਾਂ ਦੇ ਕਾਮਨਾਵਾਂ ਨੇ, ਤੇ ਈਰਸ਼ਾ ਜਿਨ੍ਹਾਂ ਦੇ ਮਨ ਦੇ ਅੰਦਰ, ਗੁਰੂ ਨਾਨਕ ਦਾ ਸਿੱਖ ਹੋ ਹੀ ਨਹੀਂ ਸਕਦਾ। ਕਹਿੰਦੇ ਇਹਨਾਂ ਨੂੰ ਪਤਾ ਹੀ ਨਹੀਂ ਸੀ। ਆਪ ਕਰੁ ਕਰੁਣਾ ਕਰੁਣਾ ਹਾਰ ਤੋ ਸ਼ਰਨ ਅਪਰਨਾ ਹਮ ਲੀਨਾ। ਕਹਿੰਦੇ ਕਰੁਣਾ ਹਾਰ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਇਹਨਾਂ ਅਵਗੁਣ ਭਰੀਆਂ ਨੂੰ ਸ਼ਰਨ ਦੇ ਵਿੱਚ ਲਿਆ ਹੈ। ਮਾਨਵੀ ਦੇਹ ਕਰੋ ਇਨ ਕੀ ਬਖਸ਼ੋ ਅਪਰਾਧ ਤੁਮੇ ਪ੍ਰਭ ਚੀਨਾ। ਕਹਿੰਦੇ ਸਤਿਗੁਰੂ ਮਹਾਰਾਜ ਨੂੰ ਬਖਸ਼ਿਸ਼ ਬੇਨਤੀ ਕੀਤੀ ਹੈ ਕਿ ਹੇ ਸੱਚੇ ਪਾਤਸ਼ਾਹ, ਤੁਸੀਂ ਬਖਸ਼ਣਹਾਰ ਹੋ, ਇਹਨਾਂ ਦੀ ਖਤਾ ਨੂੰ ਮਾਫ ਕਰ ਦਿਓ, ਇਹਨਾਂ ਦੀ ਭੁੱਲ, ਇਹਨਾਂ ਦੀ ਬੇਨਤੀ ਕਬੂਲ ਕਰ ਲਵੋ। ਗੁਰੂ ਨਾਨਕ ਆਨਨ ਬੈਨ ਭਣ, ਗੁਰ ਸਿੱਖੀ ਮਨਜੂਰ ਕਰੋ ਮਨ ਮਾਨ। ਗੁਰੂ ਨਾਨਕ ਨੇ ਇਹਨਾਂ ਨੂੰ ਬਖਸ਼ ਕੇ ਪਤਾ ਕੀ ਕਿਹਾ? ਕਹਿੰਦੇ ਪਹਿਲਾਂ ਸਭ ਤੋਂ ਤੁਸੀਂ ਸਿੱਖੀ ਨੂੰ ਕਬੂਲ ਕਰੋ, ਤੁਸੀਂ ਸਿੱਖੀ ਨੂੰ ਕਬੂਲ ਕਰੋ, ਆਪਣੇ ਮਨ ਦੇ ਅੰਦਰ ਮਨਜ਼ੂਰ ਕਰੋ। ਧਰਮਸ਼ਾਲ ਕਰੋ ਹਰ ਨਾਮ ਰਰੋ, ਉਰ ਭਾਉ ਤਰੋ ਹਰ ਕੈ ਕਿਰਤ ਜਾਨ। ਕਹਿੰਦੇ ਧਰਮਸ਼ਾਲ ਭਾਵ ਸਤ ਸੰਗਤ ਕਰਿਆ ਕਰੋ, ਰੱਬ ਦਾ ਨਾਮ ਜਪਿਆ ਕਰੋ, ਹਰੀ ਦਾ ਨਾਮ ਜਪਿਆ ਕਰੋ, ਮਿੱਠਾ ਸੁਭਾਅ ਅੰਦਰ ਲੈ ਕੇ ਆਓ, ਹਰੀ ਦੀ ਕਿਰਤ ਕਰਿਆ ਕਰੋ। ਸਿੱਖ ਸੰਤਨ ਸਿਵ ਹੋਏ ਭਲੋ ਤੁਮ ਗਰੀਬ ਪਰ ਨਹਿ ਅੰਕ ਅੰਤਕ ਫਾਹੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾਇਆ ਕਿ ਤੁਸੀਂ ਸੰਤਾਂ ਦੀ ਸੰਗਤ ਕਰਿਆ ਕਰੋ, ਸਿੱਖ ਬਣ ਜਾਵੋ, ਭਾਵ ਸਿੱਖਿਆਰਥੀ ਬਣ ਜਾਵੋ, ਸਿੱਖਣ ਵਾਲੇ ਬਣ ਜਾਵੋ, ਜਮਾਂ ਦੀ ਫਾਹੀ ਗਲ ਤੱਕ ਅੰਤ ਤੱਕ ਆ ਕੇ ਨਹੀਂ ਪਵੇਗੀ। ਸੁਣ ਦੀਨ ਭਏ ਭਨਹੀ ਮੁਖ ਤੇ ਤੁਮਰੇ ਅਨੁਸਾਰ ਬਿਨਾ ਹਮ ਨਾਹੀ। ਇਹ ਬੇਨਤੀ ਸੁਣ ਕੇ ਉਹ ਬੀਬੀਆਂ, ਉਹਨਾਂ ਦੇ ਪਤੀ ਕਹਿਣ ਲੱਗੇ, ਸਤਿਗੁਰੂ ਤੁਹਾਡੇ ਹੁਕਮਾਂ ਤੋਂ ਬਾਹਰ ਅਸੀਂ ਨਹੀਂ ਜਾਵਾਂਗੇ।
ਅਸੀਂ ਤੁਹਾਡੇ ਅਨੁਸਾਰੀ ਹੋਵਾਂਗੇ। ਨਾਰ ਦੁਰਾਚਾਰ ਵਿਭਚਾਰਨ ਕੀ ਚਾਲ ਯਹੀ, ਸੋ ਤੋ ਦੁੱਖ ਦੇਨ ਹੂੰ ਕੇ ਜੋਗ ਮਨ ਜਾਣੀਏ। ਕਹਿੰਦੇ ਜਿਹੜੇ ਵਿਭਚਾਰਨਾ ਨੇ ਉਹ ਜ਼ਿੰਦਗੀ ਦੇ ਵਿੱਚ ਸਿਰਫ ਦੁੱਖ ਦੇਣ ਵਾਸਤੇ ਨੇ। ਇਸੇ ਮੇਰੇ ਮਾਲਕ ਸੱਚੇ ਪਾਤਸ਼ਾਹ ਨੇ ਵਿਭਚਾਰਨਾ ਤੋਂ ਬਚਣ ਦੇ ਵਾਸਤੇ ਕਿਹਾ, ਦੂਰ ਰਹਿਣ ਤੋਂ ਕਿਹਾ। ਤਾਂ ਹੀ ਕਿਹਾ ਏ ਮੇਰੇ ਮਾਲਕ ਨੇ ਕਿ ਸੰਸਾਰ ਦੇ ਉੱਤੇ ਜਿੰਨੀਆਂ ਵੀ ਇਸਤਰੀਆਂ ਨੇ ਉਹ ਸਾਰੀਆਂ ਤੇਰੀਆਂ ਮਾਵਾਂ ਭੈਣਾਂ ਨੇ, ਜਿਹੜੀ ਇਸਤਰੀ ਦੇ ਨਾਲ ਤੇਰਾ ਵਿਵਾਹ ਹੋਇਆ ਸਿਰਫ ਉਹੀ ਤੇਰੀ ਹੈ, ਬਾਕੀਆਂ ਨੂੰ ਮਾਵਾਂ ਭੈਣਾਂ ਜਾਣਨਾ। ਦੇਖੋ ਜੀ, ਇੱਕ ਛੋਟੀ ਜਿਹੀ ਬੇਨਤੀ ਕਰਾਂ, ਇਤਿਹਾਸ ਦੇ ਵਿੱਚ ਇੱਕ ਜ਼ਿਕਰ ਆਉਂਦਾ ਹੈ ਭਾਈ ਗੁਰਬਖਸ਼ ਸਿੰਘ ਪ੍ਰੀਤ, ਅਖਬਾਰ ਵੀ ਤਕਰੀਬਨ ਹੀ ਚੱਲੀ ਸੀ ਪ੍ਰੀਤ ਲਹਿਰਾ ਦੇ ਨਾਮ ਦੇ ਨਾਲ, ਉਹਨਾਂ ਦੇ ਨਾਮ ਦੇ ਨਾਮ ਤੋਂ ਅਖਬਾਰ ਵੀ ਚੱਲੀ ਸੀ। ਉਹਨਾਂ ਦੀ ਜ਼ਿੰਦਗੀ ਦਾ ਇੱਕ ਵਾਕਿਆ ਆ, ਫੌਜ ਦੇ ਵਿੱਚ ਸਨ, ਰਿਟਾਇਰ ਹੋਏ ਤੇ ਆਪਣੇ ਇਲਾਕੇ ਦੇ ਵਿੱਚ ਰਹਿਣ ਲੱਗੇ। ਇਲਾਕੇ ਦੇ ਵਿੱਚ ਇੱਕ ਵਿਭਚਾਰਨ ਸੀ, ਤੇ ਜਿਸ ਕਹਿੰਦੇ ਇੱਕ ਦਿਨ ਉਹ ਫੌਜੀ ਸੁਭਾਅ ਵੀ ਉਹ ਵਿਭਚਾਰਨ ਦੇ ਕੋਲ ਚਲੇ ਜਾਂਦੇ ਆ, ਉਹਦੇ ਘਰ ਚਲੇ ਜਾਂਦੇ ਆ। ਲੋਕਾਂ ਨੇ ਸੋਚਿਆ ਕਿ ਜਿਹੜੀ ਮਨਸਾ ਦੇ ਨਾਲ ਲੋਕ ਹੋਰ ਆਉਂਦੇ ਆ, ਉਸੇ ਮਨਸਾ ਦੇ ਨਾਲ ਸਿੱਖ ਫੌਜੀ ਗਿਆ ਹੋਣਾ ਹੈ। ਕਹਿੰਦੇ ਇੱਕ ਰਾਤ ਉੱਥੇ ਬਤੀਤ ਹੋਈ, ਅਗਲਾ ਦਿਨ ਚੜ੍ਹਿਆ, ਉਸ ਫੌਜੀ ਨੇ ਉਹਦੇ ਸ਼ੀਸ਼ੇ ਦੇ ਵਿੱਚ ਸ਼ੀਸ਼ੇ ਦੇ ਵਿੱਚ ਉਹਨੇ ਪੱਗ ਆਪਣੀ ਬੰਨ੍ਹੀ, ਪੱਗ ਨੂੰ ਸਹੀ ਕੀਤਾ। ਤੇ ਜਦੋਂ ਉਸ ਪੱਗ ਨੂੰ ਸਹੀ ਕੀਤਾ ਤੇ ਉਸ ਬੀਬੀ ਨੇ ਕਹਿੰਦੇ ਉਹ ਇੱਕ ਆਪਣੇ ਕੰਮ ਕਰਨ ਵਾਲੇ ਨੂੰ ਸੱਦ ਕੇ ਨਾ ਉਸ ਸ਼ੀਸ਼ੇ ਦੇ ਉੱਤੇ ਨਾ ਪਰਦਾ ਪਵਾ ਲਿਆ। ਜਿੱਥੇ ਉਹ ਸਿੱਖ ਬੈਠਾ ਸੀ ਉਸ ਜਗ੍ਹਾ ਨੂੰ ਇਹਨੇ ਟਕਵਾ ਲਿਆ। ਉਹਨੂੰ ਪੁੱਛਿਆ ਕੀ ਕਾਰਨ ਹੈ ਐਸਾ ਤੂੰ ਕਿਉਂ ਕੀਤਾ? ਕਹਿੰਦੀ ਹੈ ਅੱਜ ਇਸ ਸ਼ੀਸ਼ੇ ਦੇ ਵਿੱਚ ਉਹ ਚਿਹਰਾ ਸਿਤਮ ਹੋਇਆ ਏ ਜਿਹਦਾ ਦੁਨੀਆ ਦੇ ਉੱਤੇ ਸਭ ਤੋਂ ਉੱਚਾ ਕਿਰਦਾਰ ਹੈ। ਉਸ ਗੁਰਬਖਸ਼ ਸਿੰਘ ਦੀ ਜ਼ਿੰਦਗੀ ਨੇ ਉਸ ਬੀਬੀ ਦੀ ਜ਼ਿੰਦਗੀ ਵਿਭਚਾਰਨ ਤੋਂ ਉਹਨੂੰ ਸੱਚੇ ਮਾਰਗ ਤੇ ਚਲਾ ਦਿੱਤਾ। ਜੇ ਸਿੱਖ ਚਾਹਵੇ ਤਾਂ ਕੀ ਨਹੀਂ ਕਰ ਸਕਦਾ, ਬਦਲ ਸਕਦਾ ਦੁਨੀਆ, ਪਰ ਸੋਚ ਬਦਲਣੀ ਪਵੇਗੀ, ਆਪਣੇ ਆਪ ਨੂੰ ਬਦਲਣਾ ਪਵੇਗਾ। ਇੱਕ ਗਾਣਾ ਵੀ ਹੈ ਜੀ ਉਸੇ ਹੀ ਕਹਾਣੀ ਦੇ ਉੱਤੇ, Song ਵੀ ਆਇਆ ਸੀ ਪਿੱਛੇ ਦੇ ਸਤਿਗੁਰੂ ਦੇ ਨਾਮ ਦੇ ਨਾਲ। ਉਹ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਬਦਲਣਾ ਹੈ, ਗੁਰੂ ਦੇ ਅਨੁਸਾਰ ਹੀ ਹੋਣਾ ਹੈ ਤੇ ਵਿਭਚਾਰ ਤੋਂ ਵਿੱਚੋਂ ਸਾਨੂੰ ਬਾਹਰ ਨਿਕਲਣਾ ਪੈਣਾ। ਸਤਿਗੁਰੂ ਮਹਾਰਾਜ ਨੇ ਇਹਨਾਂ ਬੀਬੀਆਂ ਨੂੰ ਸਮਝਾਇਆ, ਕਹਿੰਦੇ ਭਏ ਹੋ ਅਧੀਨ ਪੁਨ ਬੇਨਤੀ ਸੋ ਕੀਨ ਤੁਮ, ਜਾਤੇ ਹੋਏ ਨਾਰ ਤਨ ਇਨ ਕੇ ਪ੍ਰਮਾਨੀ। ਇਹਨਾਂ ਦੇ ਪਤੀਆਂ ਨੇ ਬੇਨਤੀ ਕੀਤੀ, ਸਤਿਗੁਰੂ ਜਿਵੇਂ ਤੁਸੀਂ ਕਰੋਗੇ ਅਸੀਂ ਤੁਹਾਡੇ ਹੁਕਮ ਦੇ ਅਨੁਸਾਰ ਚੱਲਾਂਗੇ। ਐਸੇ ਹੀ ਭਣਤ ਭਈ ਦੇਹ ਤਿਨ ਪੂਰਬ ਸੀ, ਫੇਰ ਗੁਰੂ ਰੂਪ ਪੁਨ ਮਨ ਪਛਤਾਨੀਏ। ਕਹਿੰਦੇ ਫਿਰ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਇਹਨਾਂ ਦੇ ਦੇਹ ਸਰੀਰ ਇਨਸਾਨਾਂ ਵਾਲੇ ਬਣ ਗਏ।
ਸਰੀਰ ਇਨਸਾਨਾਂ ਵਾਲੇ ਫਿਰ ਬਣ ਗਏ। ਫਿਰ ਇਹਨਾਂ ਸਤਿਗੁਰਾਂ ਦੇ ਦੀਦਾਰੇ ਕਰਕੇ ਮਨ 'ਚ ਪਛਤਾਵਾ ਕੀਤਾ। ਕਰੁਣਾ ਕੀ ਐਨ ਰਹੇ ਤਹਾਂ ਭਈ ਰੈਨ, ਜਬ ਕੀਨੀ ਸੁਖ ਸੈਨ ਜਾ ਕੋ ਭੈਣ ਕਿਤ ਥਾਨੀ। ਕਹਿੰਦੇ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਫਿਰ ਇੱਕ ਰਾਤ ਮੇਰੇ ਸੱਚੇ ਪਾਤਸ਼ਾਹ ਇਸ ਜਗ੍ਹਾ ਤੇ ਬਤੀਤ ਕਰਦੇ, ਇਹਨਾਂ ਦੇ ਕੋਲ ਇੱਕ ਰਾਤ ਬਤੀਤ ਕਰਦੇ ਨੇ। ਇੱਕ ਰਾਤ ਜਦੋਂ ਲੰਘਦੀ ਹੈ ਤੇ ਫਿਰ ਸੰਸਾਰ ਦੇ ਉੱਤੇ ਕਹਿੰਦੇ ਭਨੁਸਾਰ ਭਈ ਧੁਨ ਕੰਬ ਗਈ, ਨਿਸ ਨਾਸ ਗਈ ਸੁਖ ਸਾਗਰ ਜਾਗੇ। ਕਹਿੰਦੇ ਫਿਰ ਰਾਤ ਤੋਂ ਸਵੇਰ ਹੋਈ, ਧੁੰਦ ਨਸ ਗਈ ਹੈ, ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਇਸ ਤਰ੍ਹਾਂ ਜਿਵੇਂ ਅਗਿਆਨਤਾ ਨੱਸਦੀ ਹੈ, ਇਵੇਂ ਹੀ ਰਾਤ ਨੱਸ ਗਈ ਹੈ। ਸਤਿਗੁਰੂ ਮਹਾਰਾਜ ਜਾਗੇ ਨੇ। ਮਿਲ ਮਾਨਵ ਜਾਨਵ ਭੇਵੈ ਕੋ ਤਿਨ ਆਨਵ ਭੇਟ ਲੇਤੇ ਅਨੁਰਾਗੇ। ਕਹਿੰਦੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੂੰ ਇੱਥੋਂ ਦੇ ਲੋਕ ਆ ਕੇ ਮਿਲਦੇ ਨੇ, ਆ ਕੇ ਦਰਸ਼ਨ ਦੀਦਾਰੇ ਕਰਦੇ ਨੇ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ ਇਹਨਾਂ ਤੇ। ਪਗ ਪਾਹੁਲ ਦੀਨ ਕਿਰਤਾਰਥ ਕੀਨ, ਭਏ ਅਗਹੀਨ ਵੱਡੇ ਵੱਡ ਭਾਗੇ। ਕਹਿੰਦੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਚਰਨਾ ਅੰਮ੍ਰਿਤ ਇਹਨਾਂ ਨੂੰ ਪਿਆਇਆ, ਇਹਨਾਂ ਨੂੰ ਸਿੱਖ ਸਾਜਿਆ। ਧਰਮ ਸਾਲ ਵਿਸਾਲ ਰਚਿਤੇ ਹੈ ਕਾਲ ਦਇਆਲ ਕੀ ਕੀਰਤ ਮੈਂ ਮਤ ਪਾਗੇ। ਕਹਿੰਦੇ ਫਿਰ ਇਹਨਾਂ ਨੂੰ ਸਤਿਗੁਰੂ ਮਹਾਰਾਜ ਜੀ ਨੇ ਧਰਮਸ਼ਾਲ ਬਣਾਉਣ ਦਾ ਹੁਕਮ ਦਿੱਤਾ ਕਿ ਸਤ ਸੰਗਤ ਕਰਿਆ ਕਰੋ, ਧਰਮਸ਼ਾਲ 'ਚ ਬੈਠ ਕੇ ਉਸ ਰੱਬ ਦੀਆਂ ਗੱਲਾਂ ਕਰਿਆ ਕਰੋ। ਇਤਿਹਾਸ ਕਹਿੰਦਾ ਹੈ ਜੀ, ਸਤਿਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ, ਇਹ ਜਿਹੜਾ ਨਗਰ ਸੀ ਜੀ ਢਾਕਾ, ਢਾਕਾ ਇਲਾਕਾ ਸੁਣਿਆ ਜੀ ਬੰਗਾਲ ਦਾ, ਢਾਕੇ ਤੋਂ ਪੰਜ ਮੀਲ ਦੇ ਅੰਦਰ ਧਨਪੁਰ ਨਗਰ ਸੀ। ਧਨਪੁਰ ਨਗਰ ਦੇ ਇਹ ਸਾਖੀ ਹੈ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਇਹਨਾਂ ਨੂੰ ਇੱਕ ਬਰਛਾ ਦਿੱਤਾ ਸੀ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਹਥਿਆਰ ਬੰਦ ਉਦੋਂ ਹੀ ਹੁਕਮ ਕਰ ਦਿੱਤਾ ਸੀ। ਸਤਿਗੁਰੂ ਹਥਿਆਰ ਬੰਦ ਉਦੋਂ ਹੋ ਕੇ ਚੱਲਦੇ ਸੀ। ਭਾਈ ਗੁਰਦਾਸ ਜੀ ਨੇ ਇਹਦੀ ਹਾਮੀ ਭਰੀ ਨਾ, ਆਸਾ ਹੱਥ ਕਿਤਾਬ ਕਸ, ਆਸਾ ਭਾਵ ਆਸਰਾ, ਡੰਡਾ ਕਹਿ ਲਓ, ਬਰਛਾ ਕਹਿ ਲਓ। ਇੱਥੇ ਅੱਜ ਵੀ ਕਹਿੰਦੇ ਬਰਛਾ ਉਹਨਾਂ ਦੇ ਕੋਲ ਸਾਂਭਿਆ ਹੋਇਆ ਢਾਕੇ ਦੇ ਇਲਾਕੇ ਦੇ ਵਿੱਚ, ਉਹਨਾਂ ਯਾਦਗਾਰੀ ਸਾਂਭੀ ਹੋਈ ਹੈ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ। ਕਹਿੰਦੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨਾਂ ਤੇ ਕਿਰਪਾ ਕੀਤੀ, ਸਤ ਸੰਗਤ ਦੀ ਹਦਾਇਤ ਕੀਤੀ ਹੈ। ਦਿਨ ਪੰਚ ਰਹੇ ਅਗ ਓਗ ਦਹੇ ਪੁਨ ਬੈਣ ਕਹੇ ਹਮ ਜਾਹੇ ਅਗਾਰੀ। ਗੁਰੂ ਨਾਨਕ ਮਹਾਰਾਜ ਢਾਕੇ ਦੇ ਇਲਾਕੇ ਦੇ ਵਿੱਚ ਪੰਜ ਦਿਨ ਬਤੀਤ ਕਰਦੇ ਨੇ। ਪੰਜ ਦਿਨ ਬਤੀਤ ਕਰਨ ਤੋਂ ਬਾਅਦ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇੱਥੋਂ ਅੱਗੇ ਜਾਣ ਦੀ ਗੱਲ ਕਰਦੇ ਨੇ। ਹੁਣ ਇੱਥੇ ਆਪਾਂ ਗੱਲ ਨੋਟ ਕਰਿਓ ਗੁਰਮੁਖੋ, ਆਪਾਂ ਕਈ ਵਾਰ ਮੈਂ ਪਹਿਲੋਂ ਵੀ ਜ਼ਿਕਰ ਕੀਤਾ ਸੀ, ਪੰਜ ਦਾ ਮਹੱਤਵ ਬੜਾ ਜ਼ਿੰਦਗੀ ਦੇ ਵਿੱਚ। ਪੰਜ ਦਾ ਮਹੱਤਵ ਸਤਿਗੁਰੂ ਨੇ ਸਾਨੂੰ ਦਿੱਤਾ, ਇਹ ਬੜਾ ਵਧੀਆ ਅੰਗ ਆ, ਅੰਕ ਜਿਹਨੂੰ ਕਹਿ ਦਿੰਦੇ ਆ। ਕਿਵੇਂ ਆ ਜੀ?
ਸੰਸਾਰ ਦੀ ਉਤਪੰਦੀ ਉਤਪਤੀ ਹੈ ਪੰਜ ਤੱਤਾਂ ਤੋਂ ਹੋਈ ਹੈ। ਸਿੱਖ ਦੇ ਕੋਲ ਪੰਜ ਕਕਾਰ ਨੇ, ਪੰਜ ਬਾਣੀਆਂ ਨੇ, ਪੰਜ ਪਿਆਰੇ ਨੇ। ਠੀਕ ਹੈ ਜੀ, ਇੱਥੇ ਹੀ ਬਸ ਨਹੀਂ ਹੈ। ਪੰਜ ਦਾ ਮਹੱਤਵ ਸਮਝਿਓ। ਉਨਾਹਠ ਗਿਆਰਾਂ ਟਰੈਕਟਰ ਕਿਉਂ, ਪੰਜ ਸੌ ਪਚਪਨ ਹੀ ਕਿਉਂ, ਹੋਰ ਵੀ ਰੱਖਿਆ ਜਾ ਸਕਦਾ ਸੀ। ਇਹਦੇ ਪਿੱਛੇ ਬੜੀ ਵੱਡੀ ਜਿਹਨੂੰ ਕਹਿ ਲਈਏ ਇੱਕ ਸੋਚ ਹੈ ਜਿਹੜੀ ਸਤਿਗੁਰੂ ਨੇ ਸਾਨੂੰ ਬਖਸ਼ੀ ਹੈ। ਤੇ ਪੰਜ ਦਿਨ ਹੀ ਅਖੀਰਲੇ ਕਿਹਦੇ ਕੋਲ ਰਹੇ ਸੀ? ਭਾਈ ਲਾਲੋ ਦੇ ਕੋਲ। ਪੰਜ ਦਿਨ ਹੀ ਢਾਕੇ ਦੇ ਵਿੱਚ ਰਹੇ ਨੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਕਹਿੰਦੇ ਪੰਜ ਦਿਨਾਂ ਤੋਂ ਬਾਅਦ ਇਹਨਾਂ ਨੇ ਅੱਗੇ ਜਾਣ ਦੀ ਗੱਲ ਕੀਤੀ ਹੈ। ਦਿਨ ਪੰਜ ਰਹੇ ਅਗ ਉਗਦਾ ਏ ਪੁੰਨ ਬੈਣ ਕਹੇ ਹਮ ਜਾਹੇ ਅਗਾਰੀ। ਕਰ ਜੋਰ ਕੁਮਾਨ ਬਿਨ ਸੋ ਬਖਾਨ ਪਾਈ ਇਹ ਥਾਨ ਮਾਇਆ ਸੋ ਤੁਮਾਰੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਕਹਿੰਦੇ ਜਿਹੜੇ ਇੱਥੋਂ ਦੇ ਪੁਰਸ਼ ਸੀ ਉਹਨਾਂ ਨੇ ਨਮਸਕਾਰ ਕੀਤੀ, ਬੇਨਤੀ ਕੀਤੀ, ਸਤਿਗੁਰੂ ਇਹ ਅੱਜ ਤੋਂ ਸਥਾਨ ਤੁਹਾਡਾ, ਤੁਹਾਡੇ ਨਾਮ ਉਹ ਢਾਕੇ ਦੀ ਜ਼ਮੀਨ ਅੱਜ ਵੀ ਗੁਰੂ ਨਾਨਕ ਦੇ ਨਾਮ ਤੇ ਬੋਲਦੀ ਹੈ। ਕਹਿੰਦੇ ਗੁਰੂ ਨਾਨਕ ਦੇ ਨਾਮ ਉਹਨਾਂ ਨੇ ਉਹ ਜਗ੍ਹਾ ਦੇ ਦਿੱਤੀ। ਮੰਦ ਮਤ ਕੋ ਗਤ ਪੰਦ ਦਇ ਸੁਖ ਕੰਦ ਗੋਬਿੰਦ ਮੁਕੰਦ ਉਧਾਰੀ। ਕਹਿੰਦੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋਂ ਚੱਲਣ ਲੱਗੇ ਨੇ, ਸਹਿਜੇ ਸਹਿਜੇ ਉਹ ਰਸਤੇ ਤੇ ਚੱਲਣ ਲੱਗੇ ਨੇ। ਇਹ ਠੌਰ ਰਹੋ ਦਿਨ ਔਰ ਕਛੁ ਸਿਮਰੋ ਔਰ ਤੁਮ ਹੀ ਜਗ ਮਹਿ ਗਤ ਦਾਰੀ। ਇੱਥੋਂ ਦੇ ਲੋਕ ਕਹਿੰਦੇ ਸਤਿਗੁਰੂ ਕੁਝ ਦਿਨ ਹੋਰ ਇੱਥੇ ਰਹੋ, ਤੁਸੀਂ ਜਗਤ ਦੇ ਸਿਰਮੌਰ ਮਾਲਕ ਹੋ, ਗਤ ਗਤੀ ਦੇ ਦਾਤੇ ਹੋ, ਕਿਰਪਾ ਕਰੋ ਕੁਝ ਦਿਨ ਹੋਰ ਰਹੋ। ਪਰ ਸਤਿਗੁਰੂ ਮਹਾਰਾਜ ਅੱਗੇ ਬੇਨਤੀ ਕਰਕੇ ਚਲੇ ਜਾਂਦੇ। ਕਹਿੰਦੇ ਨਿਤ ਵਾਹਿਗੁਰੂ ਮੁਖ ਨਾਮ ਜਪੋ ਅਰਦਾਸ ਤਿਹਾਵਲ ਕੀ ਕਰੀਏ। ਤਿਹਾਵਲ ਤੋਂ ਬਾਅਦ ਪਹਿਲੀ ਪੰਚਮ ਕੜਾਹ ਪ੍ਰਸ਼ਾਦੀ ਦੇਗ ਬਣਾਉਣ ਦਾ ਕਿਹਨੂੰ ਹੁਕਮ ਕੀਤਾ ਸੀ ਜੀ ਸਤਿਗੁਰੂ ਮਹਾਰਾਜ ਨੇ? ਭਾਈ ਸਨਮੁਖ ਨੂੰ। ਜਦੋਂ ਉਹ ਸੰਗਲਾ ਦੀਪ ਜਾਣ ਲੱਗੇ ਨੇ ਉਦੋਂ ਦੂਸਰੀ ਤਿਹਾਵਲ ਤਿਆਰ ਕਰਨ ਦਾ ਹੁਕਮ ਸਤਿਗੁਰੂ ਮਹਾਰਾਜ ਨੇ ਢਾਕੇ ਦੀ ਇਹਨਾਂ ਸੰਗਤਾਂ ਨੂੰ ਕੀਤਾ, ਜਿਨ੍ਹਾਂ ਨੂੰ ਸਤਿਗੁਰੂ ਮਹਾਰਾਜ ਨੇ ਚਰਨਾ ਅੰਮ੍ਰਿਤ ਦਿੱਤਾ, ਇਹਨਾਂ ਨੂੰ ਤਿਹਾਵਲ ਤਿਆਰ ਕਰਨ ਦੀ ਆਗਿਆ ਦਿੱਤੀ ਹੈ। ਕਹਿੰਦੇ ਨਿਤ ਵਾਹਿਗੁਰੂ ਮੁਖ ਨਾਮ ਜਪੋ ਅਰਦਾਸ ਤਿਹਾਵਲ ਕੀ ਕਰੀਏ। ਪ੍ਰਸ਼ਾਦ ਬਣਾ ਕੇ ਅਰਦਾਸ ਜ਼ਰੂਰ ਕਰਿਓ, ਮਨ ਕਾਮਨਾ ਪੂਰਨ ਹੋਵੇਗੀ। ਹਰ ਕੀਰਤ ਪ੍ਰੀਤ ਹਿਰਦੇ ਧਾਰੀਏ, ਹਰੀ ਸੱਚੇ ਪਾਤਸ਼ਾਹ ਕਿਰਪਾ ਕਰੇਗਾ, ਮਨ ਦੀ ਕਾਮਨਾ ਪੂਰੀ ਹੋਵੇਗੀ। ਤੇ ਅੱਜ ਵੀ ਬਖਸ਼ਿਸ਼ ਹੈ ਜੀ। ਕਿਸੇ ਦਾ ਕੋਈ ਵੀ ਕੰਮ ਅੜਦਾ ਹੋਵੇ ਨਾ, ਕੋਈ ਵੀ ਕੰਮ ਅੜਦਾ ਹੋਵੇ, ਪੂਰਾ ਨਾ ਚੜਦਾ ਹੋਵੇ, ਪੰਜ ਦੇਗਾਂ ਕਰਾ ਲਿਓ, ਸਤਿਗੁਰੂ ਨੂੰ ਸੱਚੇ ਦਿਲੋਂ ਯਾਦ ਕਰੋ, ਪੂਰੀ ਮਰਿਆਦਾ ਦੇ ਅਨੁਸਾਰ ਦੇਗ ਦੀ ਮਰਿਆਦਾ ਪੜ੍ਹ ਲਿਓ, ਫਿਰ ਤੁਸੀਂ ਉਸ ਅਨੁਸਾਰ ਦੇਗ ਕਰਵਾਇਓ ਜਾਂ ਬਣਾ ਕੇ ਲਿਆਇਓ। ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਿਓ, ਜਪਜੀ ਸਾਹਿਬ ਦਾ ਪਾਠ ਕਰਕੇ ਆਨੰਦ ਸਾਹਿਬ ਪੜ੍ਹ ਕੇ ਫਿਰ ਦੇਗ ਭੇਟ ਕਰਵਾਇਓ। ਉਹ ਪੰਜ ਦੇਗਾਂ ਤੁਹਾਡੀਆਂ ਸਤਿਗੁਰੂ ਮਹਾਰਾਜ ਪਾਰ ਉਤਾਰਾ ਕਰਵਾ ਦੇਣਗੇ। ਅੱਜ ਵੀ ਬਖਸ਼ਿਸ਼, ਅੱਜ ਵੀ ਕੋਈ ਕੰਮ ਅੜਦਾ ਹੋਵੇ ਤਾਂ ਬੇਨਤੀ ਕਰਕੇ ਵੇਖ ਲਓ।
ਕੋਈ ਵੀ ਕੰਮ ਜ਼ਿੰਦਗੀ ਦਾ ਕਿਤੇ ਕੋਈ ਵੀ ਕੰਮ ਅੜਦਾ ਹੋਵੇ, ਪੰਜ ਦੇਗਾਂ ਅੱਜ ਵੀ ਪ੍ਰਵਾਨ ਹੁੰਦੀਆਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ ਹੈ। ਕਹਿੰਦੇ ਸਤ ਸੰਗਤ ਸੋ ਮਿਲ ਕਾਲ ਬਿਤਾਵੋ, ਮੈਲ ਅਮੰਗਲ ਕੀ ਹਰੀਏ। ਕਹਿੰਦੇ ਸਤ ਸੰਗਤ ਦੇ ਵਿੱਚ ਰਹਿ ਕੇ ਸਮਾਂ ਬਤੀਤ ਕਰੋ, ਅਮੰਗਲ ਦੀ ਭਾਵ ਮਾੜੇ ਕੰਮਾਂ ਦੀ ਮੈਲ ਦੂਰ ਹੋ ਜਾਵੇਗੀ। ਇਹ ਭਾਂਤ ਦਿਓ ਉਪਦੇਸ਼ ਤਿਨੈ ਪੁਨ ਆਪ ਚਲੈ ਪਿਖ ਜਾਂ ਤਰੀਏ। ਕਹਿੰਦੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹ ਉਪਦੇਸ਼ ਦੇ ਕਰਕੇ ਸੰਸਾਰ ਨੂੰ ਤਾਰਨਹਾਰ, ਜਿਹਨੂੰ ਵੇਖਦਿਆਂ ਹੀ ਸੰਸਾਰ ਭਵਜਲ ਤੋਂ ਤਰ ਜਾਈਏ, ਉਪਦੇਸ਼ ਦੇ ਕੇ ਇੱਥੋਂ ਚੱਲ ਪੈਂਦੇ ਨੇ। ਅਸ ਪ੍ਰਕਾਰ ਕੀ ਸੁਮਤ ਦੇ ਅਨੰਤ ਦੇਸ਼ ਜਾਗ ਜਗਦੀਸ਼। ਕਹਿੰਦੇ ਇਸ ਤਰੀਕੇ ਦੇ ਨਾਲ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸੋਹਣੀ ਮੱਤ ਦੇ ਕਰਕੇ ਅਗਲੇ ਦੇਸ਼ ਜਾਂਦੇ ਨੇ। ਗਵਨੇ ਪੂਰਨ ਕਾਮਨਾ ਜੋ ਸ਼ਿਵ ਨਾਮ ਨਰੇਸ਼, ਸ਼ਿਵ ਨਾਮ ਰਾਜੇ ਦੀ ਮਨ ਦੀ ਕਾਮਨਾ ਪੂਰਨ ਕਰਨ ਸਤਿਗੁਰੂ ਮਹਾਰਾਜ ਇੱਥੋਂ ਚੱਲ ਪਏ ਨੇ। ਕਿਵੇਂ ਸਤਿਗੁਰੂ ਮਹਾਰਾਜ ਸੰਗਲਾ ਦੀਪ ਪਹੁੰਚਦੇ ਨੇ, ਢਾਕੇ ਤੋਂ ਅੱਗੇ ਕਿਹੜੇ ਪਾਸੇ ਨੂੰ ਹੁੰਦਿਆਂ ਹੋਇਆਂ ਸੰਗਲਾ ਦੀਪ ਪਹੁੰਚਦੇ ਨੇ, ਆਉਣ ਵਾਲੇ ਦੀਵਾਨਾਂ ਦੇ ਅੰਦਰ ਵਿਚਾਰ ਕਰਾਂਗੇ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨ ਸੁਮੱਤ ਆਵੇ ਜੀ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤਾਂ ਪ੍ਰਵਾਨੋ ਜੀ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ।